ਮਨਪ੍ਰੀਤ ਸਿੰਘ ਮੌਜੂਦ ਨੇ। ਮਨਪ੍ਰੀਤ ਜੀ, ਖਾਲਸਾ ਜੀ, ਅ, ਗੱਲ ਕਰੀਏ, ਕਾਫੀ ਲੰਮਾ ਸਮਾਂ ਹੋ ਚੁੱਕਿਆ ਹੈਗਾ, ਹਾਂ, ਸਿੱਖ ਪ੍ਰਚਾਰਕ ਕਾਫੀ ਆਪਣੇ ਆਪਣੇ ਪੱਧਰ ਤੇ ਇਹ ਚੀਜ਼ ਨੂੰ ਪ੍ਰਦਰਸ਼ਨ ਵੀ ਕਰ ਰਹੇ ਸਰਕਾਰਾਂ ਦੇ ਖਿਲਾਫ। ਤੁਹਾਡਾ ਹੀ ਕਹਿਣਾ ਇਹ ਚੀਜ਼ ਨੂੰ ਲੈ ਕੇ ਕਿ ਇੰਨੇ ਸਮਾਂ ਮਿਲਦੇ ਹੋਏ ਸਰਕਾਰਾਂ ਅ, ਜਿਹੜੀਆਂ ਤਿੰਨ ਹੀ ਇਸ ਵਿੱਚ ਕਿਸੇ ਬਦਲ ਚੁੱਕੀਆਂ ਨੇ ਵੀ?
ਇਹ ਉਹ ਵੇਖੋ, ਵਾਰ-ਵਾਰ ਦੁਹਰਾਉਣ ਵਾਲੀਆਂ ਗੱਲਾਂ ਨਹੀਂ। ਅ, ਪਹਿਲਾਂ ਅਕਾਲੀਆਂ ਨੇ ਤਾਂ ਚੁਰਾਸੀ ਵੇਲੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਵੇਲੇ ਗਦਾਰੀ ਕੀਤੀ ਹੈ ਬਾਦਲ ਕਿਆਂ ਨੇ। ਇਹਦੇ ਚੋਂ ਸੰਗਤਾਂ ਮੁਨਕਰ ਨਹੀਂ ਗਈਆਂ ਤੇ ਇਹ ਬਾਹਾਂ ਖੜੀਆਂ ਕਰਕੇ ਆਏ ਸੀ ਆ ਬਲਟੋਏ ਵਰਗੇ, ਤੇ ਜਿਨ੍ਹਾਂ ਨੇ ਉਦੋਂ ਵੀ ਪੰਥ ਦਾ ਬਹੁਤ ਵੱਡਾ ਨੁਕਸਾਨ ਕੀਤਾ। ਸਾਡੇ ਦਰਬਾਰ ਸਾਹਿਬ ਨੂੰ ਢਵਾਉਣ ਵਾਲੇ ਇੱਥੇ ਕਹਿੰਦੇ ਆ ਜੀ, ਜੇ ਹਰਮੰਦਰ ਸਾਹਿਬ 'ਚ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਭਿੰਡਰਾਂ ਵਾਲੇ ਨਾ ਆਉਂਦੇ ਤੇ ਉੱਥੋਂ ਆ ਜਾਂਦੇ ਬਾਹਰ, ਸ਼ਾਇਦ ਅਟੈਕ ਨਾ ਹੁੰਦਾ। ਪੰਜ ਸੌ ਤੋਂ ਵੱਧ ਗੁਰਦੁਆਰਿਆਂ ਤੇ ਹੋਰ ਅਟੈਕ ਕੀਤਾ, ਉੱਥੇ ਭਿੰਡਰਾਂ ਵਾਲਾ ਬੈਠਾ ਸੀ। ਸੋ ਇਹ ਸਾਰੀ ਰਲੀ ਮਿਲੀ ਸਾਜ਼ਿਸ਼ ਹੈ ਅ, ਬਾਦਲ ਪਰਿਵਾਰ ਦੀ, ਜਿਨ੍ਹਾਂ ਨੇ ਚੁਰਾਸੀ ਵਿੱਚ ਪੰਥ ਦਾ ਬਹੁਤ ਨੁਕਸਾਨ ਕੀਤਾ। ਉਸ ਤੋਂ ਬਾਅਦ ਚ ਨੁਕਸਾਨ ਹੀ ਕਰਦੇ ਆਏ ਆ। ਇਹਨਾਂ ਨੇ ਲੋਕਾਂ ਨੂੰ ਰੋਟੀਆਂ ਦਾ, ਆਟੇ ਦਾ, ਦਾਲਾਂ ਦਾ ਲਾਲਚ ਦੇ ਦੇ ਕੇ ਤੇ ਲੋਕ ਹੀ ਕੁੱਟੇ ਆ ਤੇ ਲੋਕਾਂ ਨਾਲ ਬੇਇਨਸਾਫੀ ਕੀਤੀ ਹੈ। ਤੇ ਪੰਦਰਾਂ ਵਿੱਚ ਤੇ ਇਹਨਾਂ ਨੇ ਜਮਾਂ ਹੀ ਸ਼ਰਮ ਲਾਤੀ ਜਿਹੜੀ ਬੇਅਦਬੀ ਹੋਈ ਹੈ। ਵਾਰ-ਵਾਰ ਆਪਾਂ ਗੱਲਾਂ ਕਰਦੇ ਆ, ਸਾਰਿਆਂ ਤੋਂ ਇਹੀ ਸੁਣਦੇ ਆ ਵੀ ਸਰਬੱਤ ਖਾਲਸਾ ਹੋਣਾ ਸੀ, ਇਹਨਾਂ ਦੇ ਹੱਥੋਂ ਐਸਜੀਪੀਸੀ ਜਾਣੀ ਸੀ ਸਰਬੱਤ ਖਾਲਸਾ, ਤੇ ਉਧਰੋਂ ਸਰਬੱਤ ਖਾਲਸੇ ਲਈ ਜਾ ਰਹੇ ਆ, ਇਧਰੋਂ ਬੇਅਦਬੀਆਂ ਹੋ ਜਾਂਦੀਆਂ ਤੇ ਧਰਨੇ ਲੱਗ ਜਾਂਦੇ, ਰੋਸ ਮੁਜ਼ਾਹਰੇ ਹੋ ਜਾਂਦੇ ਆ। ਫਿਰ ਕੈਪਟਨ ਦੀ ਸਰਕਾਰ ਹੈ ਤੇ ਕੈਪਟਨ ਦੀ ਸਰਕਾਰ ਦੇ ਵਿੱਚ ਅ, ਜਿਹੜੇ ਵੱਡੇ ਵੱਡੇ ਮੰਤਰੀ ਲੀਡਰ ਆਏ, ਕਿਹਦਾ ਕਿਹਦਾ ਨਾਂ ਲਈਏ, ਸਾਰਿਆਂ ਨੇ ਭਰੋਸਾ ਦਵਾਇਆ ਵੀ ਐਂ ਕਰਾਂਗੇ ਜੀ, ਅਸੀਂ ਐਂ ਅਕਾਲੀਆਂ ਨੂੰ ਆਹ ਕਰ ਦਾਂਗੇ, ਬੇਅਦਬੀ ਕਰਨ ਵਾਲਿਆਂ ਨੂੰ, ਸੌਦੇ ਸਾਧ ਵਰਗਿਆਂ ਨੂੰ ਚੱਕ ਲਾਂਗੇ, ਪਰ ਹਜੇ ਤੱਕ ਇਨਸਾਫ ਨਹੀਂ ਮਿਲਿਆ। ਫਿਰ ਚੰਨੀ ਬਣਾਤਾ ਮੁੱਖ ਮੰਤਰੀ। ਚੰਨੀ ਤੋਂ ਬਾਅਦ ਫਿਰ ਆਮ ਆਦਮੀ ਦੀ ਸਰਕਾਰ ਆ ਗਈ ਅ, ਭਗਵੰਤ ਸਿੰਘ ਮਾਨ ਦੀ, ਤੇ ਇਸ ਸਰਕਾਰ ਵਿੱਚ ਇਹ ਭਗਵੰਤ ਸਿੰਘ ਮਾਨ ਵੀ ਇੱਥੇ ਆ ਕੇ ਅ, ਉਦੋਂ ਇਹ ਦਾਰੂ ਪੀ ਕੇ ਆਇਆ ਸੀਗਾ, ਇੱਥੇ ਸਟੇਜ ਦੇ ਉੱਤੇ ਚੜ੍ਹ ਗਿਆ, ਤੇ ਉਦੋਂ ਅ, ਸਾਡੇ ਵਰਗੇ ਲੋਕ ਹੀ ਸੀ ਜਿਨ੍ਹਾਂ ਨੇ ਇਹਨੂੰ ਬਚਾ ਕੇ ਉੱਥੋਂ ਕੱਢਿਆ, ਤੇ ਨਹੀਂ ਤਾਂ ਮੈਨੂੰ ਲੱਗਦਾ ਵੀ ਅ, ਛਿੱਤਰ ਉਹ ਵਰਨੇ ਸੀ ਭਗਵੰਤ ਮਾਨ ਦੇ ਵੀ ਮੁੜ ਕੇ ਬਾਅਦ ਦੇ ਵਿੱਚ ਸਰਕਾਰ ਤਾਂ ਕੀ, ਜਿਵੇਂ ਉਹ ਭਾਈ ਸਾਹਿਬ ਖੋਸਾ ਸਾਹਿਬ ਦੱਸ ਕੇ ਗਏ ਵੀ ਇਹਨਾਂ ਨੂੰ ਐਮਸੀ ਨਹੀਂ ਸੀ ਚੁਣਨਾ, ਕਿਸੇ ਨੇ ਸਰਪੰਚ ਨਹੀਂ ਸੀ ਬਣਾਉਣਾ ਇਹਨਾਂ ਦਾ। ਸੋ ਉਦੋਂ ਇਹ ਵੀ ਵਾਅਦਾ ਕਰਕੇ ਗਿਆ। ਚਲੋ ਫਿਰ ਵੀ ਅਸੀਂ ਸਾਰੇ ਪੰਜਾਬ ਨੇ ਇਹਨੂੰ ਵੋਟਾਂ ਪਾਈਆਂ, ਅਸੀਂ ਵੀ ਪਾਈਆਂ ਵੀ ਆਮ ਆਦਮੀ ਦੀ ਸਰਕਾਰ ਸ਼ਾਇਦ ਆਮ ਆਦਮੀ ਵਾਂਗੂ ਚੱਲੂਗੀ। ਜਿਹੜੀਆਂ ਗੱਲਾਂ ਕਰਦੇ ਵੱਡੇ ਵੱਡੇ ਜਹਾਜ਼ਾਂ ਦੀਆਂ ਵੀ ਉਹ ਮੰਤਰੀ ਵੱਡੇ ਵੱਡੇ ਜਹਾਜ਼ਾਂ ਤੇ ਆਉਂਦੇ, ਸਿਕਿਉਰਿਟੀ ਚੱਲਦੀ ਹੈ ਨਾਲ, ਤੇ ਇਹ ਆਪ ਕਿਹੜਾ ਘੱਟ ਹੈ? ਆਪਦੇ ਘਰ ਵਾਲੀ ਨੂੰ ਇਹ ਕਿੰਨੀ ਸਿਕਿਉਰਿਟੀ ਦੇ ਬੈਠਾ ਹੈ। ਜਿਹੜੀ ਪ- ਪੰਜਾਬ ਸਰਕਾਰ ਦਾ ਜਿਹੜਾ ਅ, ਨਜਾਇਜ਼ ਫਾਇਦਾ ਉਠਾ ਰਹੇ ਆ ਪ੍ਰਸ਼ਾਸਨ ਦਾ, ਤੇ ਇਹ ਭਗਵੰਤ ਮਾਨ ਨਾਲ ਕਿੰਨੀ ਸਿਕਿਉਰਿਟੀ ਚੱਲਦੀ ਹੈ। ਤੇ ਇਹ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ ਜੀ, ਕਰਨ ਦੀਆਂ ਹੋਰ ਹੁੰਦੀਆਂ। ਇਹ ਸਭ ਇੱਕ ਹੀ ਨੇ। ਕੋਈ ਸਰਕਾਰ ਉਹ ਸਿੱਖਾਂ ਦੀ ਹਮੇਸ਼ਾ ਕਦੇ ਨਹੀਂ ਬਣੀ, ਉਹਨਾਂ ਨੇ ਸਿੱਖਾਂ ਨਾਲ ਕੋਈ ਇਨਸਾਫ ਨਹੀਂ ਕੀਤਾ, ਤੇ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜਾ ਇਹਨਾਂ ਤੋਂ ਸਾਨੂੰ ਕੋਈ ਇਨਸਾਫ ਦੀ ਮੰਗ ਹੈ ਨਹੀਂ। ਆਹ ਸੌਦਾ ਸਾਧ ਦੇ ਪ੍ਰੇਮੀ ਨੂੰ ਆ ਕੋਟਕਪੂਰੇ ਵਾਲੇ ਨੂੰ ਠੋਕਿਆ ਸੀਗਾ, ਤੇ ਹੁਣ ਉਹਦੇ ਭਰਾ ਨੂੰ ਇੱਥੇ ਸਿਕਿਉਰਿਟੀ ਗਾਰਡ ਚਾਰ ਮੁਲਾਜ਼ਮ ਦਿੱਤੇ ਆ। ਹੁਣ ਤੁਸੀਂ ਮੈਨੂੰ ਦੱਸੋ ਵੀ ਮੁਲਾਜ਼ਮ ਜਿਹੜੀ ਸਿਕਿਉਰਿਟੀ ਆ ਕਿਹਨਾਂ ਨੂੰ ਮਿਲਦੀ ਹੁੰਦੀ ਹੈ? ਜਿਹੜਾ ਬੰਦਾ ਮਾੜੇ ਕੰਮ ਕਰਦਾ ਉਹਨੂੰ ਸਿਕਿਉਰਿਟੀ ਮਿਲਦੀ ਹੈ, ਚੰਗੇ ਕੰਮ ਨੂੰ ਤਾਂ ਲੋੜ ਨਹੀਂ। ਚੰਗੇ ਕੰਮ ਹੁਣ ਕੈਨੇਡਾ ਦਾ ਪ੍ਰਧਾਨ ਮੰਤਰੀ ਕੱਲਾ ਸਾਈਕਲ ਤੇ ਤੁਰਿਆ ਫਿਰਦਾ, ਅਮਰੀਕਾ ਦੇ ਪ੍ਰਧਾਨ ਮੰਤਰੀ ਆ ਸਾਈਕਲਾਂ ਤੇ ਤੁਰੇ ਫਿਰਦੇ ਆ, ਕਿਸੇ ਨੂੰ ਸਿਕਿਉਰਿਟੀ ਦੀ ਲੋੜ ਨਹੀਂ।
ਹੂੰ।
ਇਹਨਾਂ ਨੂੰ ਚਾਰ ਚਾਰ ਪੰਜ ਪੰਜ ਸਿਕਿਉਰਿਟੀ ਦੇ ਬੰਦੇ ਜਿਹੜੇ ਪੁਲਿਸ ਦੇ ਪ੍ਰੋਵਾਈਡ ਕਰਾਏ ਆ ਸਰਕਾਰ ਨੇ, ਉਹ ਜਿਹੜਾ ਸਾਡਾ ਪੰਜਾਬ ਦਾ ਕਿੰਨਾ ਘਾਣ ਹੋ ਰਿਹਾ ਪੈਸੇ ਦਾ। ਸੋ ਇਹਨਾਂ ਨੂੰ ਜਾਂ ਤਾਂ ਕਹੋ ਵੀ ਤੁਸੀਂ ਆਪਦੇ ਦਮ ਤੇ ਲਓ ਸਿਕਿਉਰਿਟੀ ਜੇ ਲੈਣੀ ਹੈ ਤਾਂ। ਤੇ ਬਾਕੀ ਇਹ ਵੀ ਹੈ ਵੀ ਜੇ ਇੰਦਰਾ ਨੂੰ ਵਿੱਚੋਂ ਠੋਕਦਾ ਸੀ ਨਾਲ ਦਿਆਂ ਨੇ, ਤੇ ਤੂੰ ਭਾਵੇਂ ਇੱਥੇ ਦਸ ਪ੍ਰੇਮੀ ਜਿਹੜੇ ਇਕੱਠੇ ਕਰ ਲਾ ਤੇ ਭਾਵੇਂ ਸਿਕਿਉਰਿਟੀ ਰੱਖ ਲਾ, ਤੇ ਜਿੱਦੇ ਠੋਕਣ ਦੀ ਵਾਰੀ ਆਈ ਤੇ ਤੈਨੂੰ ਨਾਲ ਦਿਆਂ ਨੇ ਠੋਕ ਦੇਣਾ, ਤੇ ਕੋਈ ਮੁਨਕਰ ਤਾਂ ਹੈ ਨਹੀਂਗਾ।